ਨੋਪਰੀ ਸੇ ਕੋਚੀ ਪਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਹੈ ਸਾਦਾਵਲੀ ਸੋ ਇਸ ਪਿੰਡ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਕਾਫੀ ਬਣਾ ਤੱਕ ਰਿਹਾ ਕਿਉਂਕਿ ਜਿਹੜਾ ਤੁਸੀ ਬੰਨ ਰਵੀ ਜਿਹੜਾ ਉਹ ਬਿਲਕੁਲ ਹੀ ਇਸ ਪਿੰਡ ਦੇ ਕੋਲ ਸੀ ਜਿਹੜਾ ਰੁਟਾ ਹੈ ਸੋ ਮੈਂ ਤਸਵੀਰਾਂ ਜਿਹੜੀਆਂ ਇੱਕ ਵਾਰੀ ਜਿਹੜੀਆਂ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀਆਂ ਕਰ ਦੇਣਾ ਚਾਹੁੰਦਾ ਸੋ ਇਹ ਇਸ ਤਰ੍ਹਾਂ ਦੇ ਜਿਹੜੇ ਨੇ ਦਰਵਾਜ਼ੇ ਜਿਹੜੇ ਨੇ ਕੁਝ ਸਮਾਂ ਜਿਹੜਾ ਪਹਿਲਾਂ ਜਿਹੜੇ ਚੱਲਦੇ ਸਨ ਸੋ ਪਰਿਵਾਰਕ ਮੈਂਬਰਾਂ ਤੋਂ ਕੋਲ ਪਹਿਲਾਂ ਵੀ ਜਿਹੜੇ ਇਹਨਾਂ ਕਮਰਿਆਂ ਨੂੰ ਜਿਹੜੀ ਆ ਚੇਂਜ ਸੋ ਜਿਹੜੀ ਕੁਦਰਤੀ ਆਸੀਮਾਰ ਪਈ ਉਸਨੇ ਜਿਹੜੀ ਇਹਨਾਂ ਦੀ ਜਿਹੜੀ ਥੋੜੀ ਬਹੁਤੀ ਬੁਨਿਆਦ ਜਿਹੜੀ ਰਹੀ ਸੀ ਉਸ ਨੂੰ ਵੀ ਕਮਜ਼ੋਰ ਕਰ ਦਿੱਤਾ ਸੋ ਬਿਲਕੁਲ ਹੀ ਜਿਹੜਾ ਦਰਵਾਜਾ ਕਹਿ ਸਕਦੇ ਆ ਆਪਣੀ ਜਿਹੜੀ ਆ ਹੌਦ ਜਿਹੜੀ ਆ ਜਾਣ ਕੇ ਆਪਣੀ ਸੜ ਚੁੱਕਾ ਬਿਲਕੁਲ ਡੈਮੇਜ ਹੋ ਚੁੱਕਾ ਸੋ ਅਗਰ ਦੀਆਂ ਤਸਵੀਰਾਂ ਜਿਹੜੇ ਆਪਣੇ ਦਰਸ਼ਕਾਂ ਜਰੂਰ ਸਾਂਝੀਆਂ ਕਰ ਦਿੱਤੀਆਂ ਸੋ ਮਹੀਨੇ ਡੇਢ ਦੋ ਤੋਂ ਜਿਹੜਾ ਵੱਧ ਸਮਾਂ ਹੋ ਚੁੱਕਾ ਸੋ ਪਾਣੀ ਤਾਂ ਇਸ ਪਿੰਡ ਦੇ ਵਿੱਚ ਚੱਲ ਜਾ ਚੁੱਕਾ ਹੈ ਪਰ ਜਿਹੜੀ ਪਾਣੀ ਆਪਣੀ ਜਿਹੜੀ ਸ਼ਾਪ ਆ ਉਹ ਇਸ ਪਿੰਡ ਦੇ ਵਿੱਚ ਜਿਹੜੀ ਸੜ ਚੁੱਕਾ ਅਜੇ ਤੱਕ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਜਿਹ ਪੁੱਪ ਲੱਗੀ ਹੈ ਬਾਰੋ ਬਿਲਕੁਲ ਸਾਰਾ ਪਰ ਫਿਰ ਵੀ ਜਿਹੜੀ ਹੈ ਸਲਾਬ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਅਜੇ ਵੀ ਜਿਹੜੀ ਹੈ ਮੌਜੂਦ ਸੋ ਇਸ ਪਿੰਡ ਦੇ ਵਿੱਚ ਕਮਰਿਆਂ ਦੇ ਵਿੱਚ ਲੋਕਾਂ ਦੇ ਪਾਣੀ ਖਰਮ ਦੇ ਨਾਲ ਵੱਡੀਆਂ-ਵੱਡੀਆਂ ਜਿਹੜੀਆਂ ਤਰੇੜਾਂ ਇਹਨਾਂ ਕਮਰਿਆਂ ਦੇ ਨੂੰ ਆ ਚੁੱਕੀਆਂ ਨੇ ਸੋ ਕਮਰਿਆਂ ਦੀ ਹਾਲਤ ਤਾਂ ਜਿਹੜੀ ਪਹਿਲਾਂ ਵੀ ਜਿਹੜੀ ਐਡੀ ਤੇ ਵਧੀਆ ਨਹੀਂ ਸੀ ਕੱਚੇ ਕਮਰੇ ਸਨ ਪਰ ਪਾਣੀ ਦੇ ਨਾਲ ਜਿਹੜੀ ਇਹਨਾਂ ਕਮਰਿਆਂ ਨੂੰ ਜਿਹੜੀ ਹੈ ਜਾਂਦੀ ਮਾਰ ਜਿਹੜੀ ਆ ਉਹ ਪੈ ਚੁੱਕੀ ਆ ਬਹੁਤ ਵੱਡੀਆਂ-ਵੱਡੀਆਂ ਜਿਹੜੀਆਂ ਦਰਜਾਂ ਜਾਂ ਤਰੇੜਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਸੋ ਇਦਾਂ ਦੀਆਂ ਤਰੇੜਾਂ ਜਾਂ ਦਰਜਾਂ ਜਾਂ ਵੱਡੀ ਮਾਤਰਾ ਦੇ ਵਿੱਚ ਭੁਕਮ ਜਾਂ ਭਚਾਲ ਜਿਸ ਨੂੰ ਬੋਲਦੇ ਆ ਉਹ ਆਉਂਦਾ ਤਾਂ ਫਿਰ ਇਦਾਂ ਦੀਆਂ ਦਰਜਾ ਜਿਹੜੀਆਂ ਨੇ ਉਹ ਕਮਰਾਂ ਨੂੰ ਦੇਖਣ ਨੂੰ ਮਿਲਦੀਆਂ ਨੇ ਪਰ ਇੱਥੇ ਜਿਹੜੀਆਂ ਨੇ ਦਰਜਾ ਇਹ ਕਿਤੇ ਭੁਕਮ ਭਚਾਲਦੀਆਂ ਨਹੀਂ ਆ ਇਹ ਬਿਲਕੁਲ ਪਾਣੀ ਦੀਆਂ ਨੇ ਜਿਸ ਨੇ ਕਈ ਸਮੇਂ ਤੱਕ ਦੇਣਾ ਤੱਕ ਇੱਥੇ ਰਹਿਣ ਕਰਕੇ ਜਿਹੜੀਆਂ ਇਹਦੀਆਂ ਆ ਪਰਮਾਰਿਆਦਾਂ ਨੇ ਉਹਨਾਂ ਦੇ ਵਿੱਚ ਜਾੜ ਕਰਕੇ ਜਿਹੜੀ ਆ ਇਹਨਾਂ ਕਦਾਂ ਉਹ ਜਿਹੀ ਟੇਲ ਮਰ ਚੁੱਕੀ ਆ ਸੋ ਬਾਲਿਆਂ ਦੀ ਹਾਲਤ ਜਿਹੜੀ ਉਹ ਆਪਾਂ ਦੱਸ ਸਕਦੇ ਹਾਂ ਕੋਈ ਬਹੁਤ ਹੀ ਜ਼ਿਆਦਾ ਵਧੀਆ ਨਹੀਂ ਆ ਕੱਚੇ ਬਾਲੇ ਦੇ ਉੱਤੇ ਫੱਟੀਆਂ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਇਹ ਰਹੇ ਸਾਡੇ ਵੱਡੂਰੇ ਰਹੇ ਜਿੱਦਾਂ ਪਾਉਂਦੇ ਸੀ ਉਸ ਦੇ ਹਿਸਾਬ ਨਾਲ ਜਿਹੜੀਆਂ ਪਈਆਂ ਨੇ ਟੈਲਾਟਾਂ ਵੀ ਨਹੀਂ ਆ ਫੱਟੀਆਂ ਦੇ ਨਾਲ ਜਿਹੜੀ ਆ ਛੱਤ ਜਿਹੜੀ ਆ ਉਹ ਜਿਹੜੀ ਕਵਰ ਕੀਤੀ ਆ ਸੋ ਪ੍ਰੋਰਕ ਮੈਂਬਰ ਸਾਡੇ ਨਾਲ ਮੌਜੂਦ ਨੇ ਜਰੂਰ ਗੱਲਬਾਤ ਕਰ ਲੈਣੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਮਜੀਂਦਰ ਜੇ ਕਿਹੜਾ ਪਿੰਡ ਹੈ ਜੀ ਸਾਦਾਂ ਕਾਂ ਕਿ ਵੀ ਸਾਡੇ ਖਰਾਬ ਹੋ ਗਈ ਜੇ ਬਿਸਤਰੇ ਵੀ ਸਾਡੇ ਖਰਾਬ ਹੋ ਗਏ ਮੰਜੇ ਮੰਜੇ ਵੀ ਟੁੱਟ ਗਏ ਆ ਇਦਾਂ ਕਰਕੇ ਬਾਜੀ ਸਾਡੇ ਕੋਠੇ ਵੀ ਸਾਰੇ țeੜਾ țeੜਾ ਆਈਆਂ ਆ ਤੇ ਇਤਨੇ ਕੋਠੇ ਨੀਵੇਂ ਬੈ ਮਰਾ ਬਹਿ ਗਈਆਂ ਕੰਧਾਂ ਬਹਿ ਗਈਆਂ ਜੇ ਜਿਦੋ ਕੁਦਰਤੀ ਮਾਰ ਤਾਂ ਪਈ ਉਸ ਤੋਂ ਪਹਿਲਾਂ ਕਦੀ ਮੰਨ ਕੇ ਕੀਤਾ ਵੀ ਕੋਈ ਇਹਨਾਂ ਨੂੰ ਥੋੜਾ ਜਿੜੀ ਨੇ ਪਰਪਾਈ ਜਾਂ ਪੱਕੇ ਕਰ ਲਈਏ ਜੀ ਹਾਂ ਜੀ ਨਹੀਂ ਜੀ ਕੀ ਚੱਕਰ ਹੋਇਆ ਮਨ ਲ ਪਹੁੰਚ ਗਈ ਹਾਂ ਜੀ ਕੌਣ ਕੌਣ ਪਰਵਾਦ ਵਿੱਚ ਆਈ ਦੋਵੇਂ ਜੀ ਇੰਡੀ ਜੀ ਤੇ ਬੱਚੇ ਜਿਹੜੇ ਤੇਨੇ ਕਾਕੇ ਪੂਰੇ ਹੋ ਗਏ ਜੇ ਤੇ ਗੁੱਡੀ ਆ ਤੇ ਗੁੱਡੀ ਵੀ ਆਈ ਜੇ ਉਹ ਵੀ ਆਮ ਬੀਰ ਰੱਬ ਨਹੀਂ ਹੁੰਦੀ ਐ ਤਾਂ ਅਸੀਂ ਦੋਵੇਂ ਜੀ ਦਿਹਾੜੀ ਲੱਪਾ ਲਾਉਂਦੇ ਆ ਤੇ ਉਹ ਵੀ ਕਿਤੇ ਬੈਹ ਜੇ ਤੇ ਫੇਰ ਕਿਤੇ ਲਾਉਂਦੇ ਦਿਹਾੜੀ ਲੱਬ ਜੇ ਤੇ ਫੇਰ ਲਾਉਂਦੇ ਆ ਤੇ ਅੱਜ ਗਏ ਦਿਹਾੜੀ ਮਿਲ ਅਕਸਰ ਜਿਹੜੀ ਪਰਿਵਾਰਾਂ ਦੇ ਵਿੱਚ ਕੁਝ ਰਿਸ਼ਤੇਦਾਰ ਜਿਹੜੇ ਸੂਖ ਵਾਲੇ ਮੇਰੇ ਚੰਗੇ ਹੁੰਦੇ ਨੇ ਉਹਨਾਂ ਕਰੀ ਪਹੁੰਚ ਨਹੀਂ ਕੀਤੀ ਨਹੀਂ ਜੀ ਹਾਂ ਜੀ ਮੋਲੇ ਜਿਵੇਂ ਕਮਰੇ ਜਿਵੇਂ ਚੋਰ ਸੀ ਬਾਰਸਾ ਜਿਹੜੀਆਂ ਕਾਫੀ ਦਿਨਾਂ ਤੱਕ ਝੜੀ ਲੱਗੀ ਰਹੀ ਆ ਇਹ ਮੈਂ ਦੇਖ ਰਿਹਾ ਤੇ ਤਰਪਾਲ ਵੀ ਜਿਹੜੀ ਪਾਈ ਉਹ ਤਰਪਾਲ ਆਪ ਲੈ ਕੇ ਪਾਈ ਜੇ ਕਿਸੇ ਨੇ ਨਹੀਂ ਦਿੱਤੀ ਨਹੀਂ ਆਪ ਪਾਈ ਜੇ ਹਾਂਜੀ ਕੋਠੇ ਬੜੇ ਚੁੰਦੇ ਰਹੇ ਜੇ ਬਨਾਲਿਆਂ ਨਾਲ ਤੇ ਕੋਠੇ ਕੋਰੇ ਸਾਰਾ ਜਿੱਕੜਾ ਨਾ ਸਮਾਨ ਖਰਾਬ ਹੋ ਗਿਆ ਜੇ ਇਹ ਸਾਰਾ ਜਿਹੜਾ ਇੱਥੇ ਜਿੱਦੋਂ ਪਣੀ ਆ ਇੱਥੇ ਆ ਮਲੂਦਰੇ ਦਾ ਕਰ ਲਿਆ ਨਹੀਂ ਨਹੀਂ ਕੱਢਿਆ ਨਹੀਂ ਜੇ ਆਪ ਇੱਥੇ ਪਾਣੀ ਚਲ ਗਿਆ ਜੇ ਹਾਂਜੀ ਤਾਂ ਕਰਕੇ ਆਪ ਇੱਥੇ ਜਿਹੜੀ ਰਾਸ਼ੀ ਤੇ ਰੱਖੀ ਜਾਂਦਾ ਹਾਂ ਇੱਥੇ ਹਾਂਜੀ ਜੀ ਤਾ ਕਰਕੇ ਆਈ ਕਿ ਇਹਦੇ ਕੋਠੇ ਤੇ ਜਾ ਕੇ ਚੜ ਗਏ ਸੀ ਤੇ ਸਮਾਨ ਜਿਹੜਾ ਇਤਰਾ ਹੀ ਬਾਹਰ ਪਿਆ ਰੋੜਦਾ ਹੀ ਆ ਅੰਦਰ ਇਤਰਾ ਬਾਹਰ ਹੀ ਤੇ ਸਾਨੂੰ ਮਸ਼ੀਨ ਵੀ ਸਾਡੀ ਖਰਾਬ ਬੈੱਡ ਵੀ ਟੀਵੀ ਜੋ ਸਭ ਕੁਝ ਖਰਾਬ ਹੋ ਗਿਆ ਜੀ ਕਿੰਨਾ ਕਿੰਨਾ ਪਾਣੀ ਹਾਂਜੀ ਪਾਣੀ ਵਾਵਾ ਕਾ ਇਹਨਾ ਨਾ ਆਇਆ ਜਿੱਦ ਕਿ ਆ ਉਹ ਨਸਾਨੀ ਲੱਗੀ ਜੀ ਹੁਣ ਪਰ ਤੋ ਸਤਪੜ ਹਾਂਜੀ ਸਤਪੜ ਕਿੰਨੇ ਦਿਨ ਤੱਕ ਪਾਣੀ ਰਿਹਾ ਦੋ ਤਿੰਨ ਦਿਨ ਹੀ ਦਿਖ ਰਿਹਾ ਨਾ ਚਾਰ ਪੰਜ ਦਿਨ ਪਾਣੀ ਰਿਹਾ ਆ ਹਾਂਜੀ ਹਾਂ ਇਹਨਾਂ ਦੇ ਲਿਆ ਜੀ ਕਿੱਦਾਂ ਰਹਿ ਲਾਤ ਸਮੋ ਉਸਤਾ ਹਾਂਜੀ ਲਾਤ ਕਿੱਦਾਂ ਹੁੰਦਾ ਇਸ ਤਰ੍ਹਾਂ ਹੀ ਕਰਕੇ ਜੀ ਚਲੋ ਮੋੜੋ ਹਾਂਜੀ ਹਾਂਜੀ ਇਸ ਤਰ੍ਹਾਂ ਹੀ ਕਰਕੇ ਬੇ ਕਾ ਉਹ ਵੇਟ ਫੇਰ ਕੇ ਤਾਂ ਕਾਲੀ ਦੱਬਲ ਨਹੀਂ ਇਸ ਤਰ੍ਹਾਂ ਬੈਠੇ ਰਹੇ ਕਿੰਨੀ ਧੜੀ ਜਿਹੜੀ ਮੈਂ ਕਰ ਲੈਂਦਾ 500 ਰੁਪਿਆ ਦਿਹਾੜੀ ਜਾਂਦੀ ਜੀ ਹਾਂਜੀ ਫੇਰ ਕਿਤੇ ਲਿਆਉਂਦੇ ਫੇਰ ਘਰ ਦਾ ਤੁਰਦਾ ਜੇ ਤੇ ਅੱਬਲ ਨਹੀਂ ਦੋਣਾ ਪੱਕਾ ਆਪਣਾ ਪੈੜੀ ਜਿਣੀ ਨਾ ਤੇ ਸਰ ਇਤਰਾ ਹੀ ਚੁੱਕ ਚੁੱਕ ਕੇ ਲਾਈਦਾ ਤੇ ਖਾਂ ਲਈਦਾ ਤੇ ਅੱਬਲ ਨਹੀਂ ਉਦੋਂ ਜਿਹੜਾ ਉਹ ਜਿਹੜੇ ਦਾਣੇ ਪੱਕੇ ਜਿਹੜੇ ਪਾਣੀ ਦੇ ਵਿੱਚ ਖਰਾਬ ਹੋ ਗਏ ਕਿ ਨਾ ਬਹੁਤ ਖਰਾਬ ਹੋ ਗਈ ਜੇ ਸਾਰੇ ਕਿੰਨੀ ਗੱਲ ਹਾਂ ਵਾਵਾ ਪੜਾ ਲੱਜ ਪਰਿਆ ਨਹੀਂ ਬਚੀ ਸਰ ਨਹੀਂ ਕੋਈ ਨਹੀਂ ਬਚੀ ਸਾਰੇ ਖਰਾਬ ਹੋ ਗਈ ਸੀ ਮੋਰੀ ਸਟਾਨ ਕਿਵੇਂ ਚੱਲਦਾ ਹਾਂਜੀ ਸਟਾਨ ਕਿਵੇਂ ਚੱਲਦਾ ਔਰ ਠੀਕ ਠਾਕ ਚੱਲਦਾ ਇਸ ਤਰ੍ਹਾਂ ਹੀ ਆ ਗੜਾ ਟਾਟਾ ਦਦੇ ਜਾਂਦੇ ਆ ਉਹ ਹੀ ਖਾ ਪੀ ਲੈਂਦਾ ਤਾਂ ਕਰ ਉਹ ਜਿਹੜੀ ਸਸਤਾ ਉਹ ਤਾਂ ਬਲਤ ਹੋ ਗਈਆਂ ਨੇ ਹਾਂਜੀ ਕੌਣ ਕਿਵੇਂ ਚੱਲਦਾ ਇਸ ਤਰ੍ਹਾਂ ਹੀ ਆ ਜਿਹੜੇ ਟੁਕ ਲਾਉਂਦੇ ਜਮਾ ਲਾਉਂਦੇ ਨੇ ਹਾਂਜੀ ਹਾਂਜੀ ਇਸ ਤਰ੍ਹਾਂ ਕਰਦੇ ਹਾਂਜੀ ਉਹ ਜਿਹੜੇ ਐਨ.ਓ.ਆਈ. ਵੀਰ ਨੇ ਜਿਹੜਾ ਸਮਾਜ ਸੇਵੀ ਸਸ਼ਤਾ ਨੇ ਕਿਵੇਂ ਲੋ ਤੁਹਾਡੇ ਦਾ ਤਰੀਕਾ ਨਾਲ ਅਗਰੋਚ ਨਹੀਂ ਕੀਤੀ ਨਹੀਂ ਨਹੀਂ ਉਹ ਜਿਹੜੇ ਕੱਚੇ ਘੋਟੇ ਜਾਂ ਪੱਕੇ ਦੇ ਘਰਾਂ ਵਿੱਚ ਚਲੋ ਪਹਿਲਾਂ ਪਰੀਆਂ ਜਾਂਦੀਆਂ ਪਰ ਹੁਣ ਜਿਹੜੀ ਕੁਦਰਤੀ ਮਾਰ ਪਈ ਇਹਦੇ ਨਾਲ ਤਾਂ ਜਿਹੜੀਆਂ ਨੇ ਪੰਨਾਂ ਜਿਹੜੀਆਂ ਨੇ ਇੱਕ ਕੁਦਰਤੀ ਮਾਰ ਕਰਕੇ ਜਿਹੜੀ ਬਾਂਡੇ ਦੇ ਕਮਰੇ ਲੋਕਾਂ ਦੇ ਬਾਂਡੇ ਤੁਹਾਡੇ ਦਾ ਕੋਈ ਰਿਪੋਰਟ ਕੀਤੀ ਨਹੀਂ ਨਹੀਂ ਭਾਜੀ ਕੁਛ ਹਾਂਜੀ ਸੋ ਉਹ ਲੋੜਵੰਦ ਪਰਿਵਾਰ ਹੈ ਪਿੰਡ ਸਾਧਾ ਵਾਲੀ ਦੇ ਵਿੱਚ ਸੋ ਇਹਨਾਂ ਨੂੰ ਦਸਨ ਮੁਤਾਬਕ ਅਜੇ ਨਾਂ ਤਾਂ ਕਿਸੇ ਐਨ.ਆਰ.ਆਈ. ਵੀਰ ਨੇ ਬਾਅਦ ਕੇ ਸਮਾਜ ਸੇਵੀ ਸਸ਼ਤਾ ਨੇ ਇਹਨਾਂ ਤੱਕ ਪਹੁੰਚ ਕੀਤੀ ਆ ਸੋ ਇਹਨਾਂ ਦੀ ਜਿਹੜੀ ਆ ਘਰ ਦੀ ਇੱਕ ਰੀ ਆ ਕੇ ਹਾਲਤ ਜੀਰੋ ਫੀਲਡ ਨੂੰ ਦੇਖਣਾ ਹਾਂਜੀ ਹਾਂਜੀ ਬਿਮਾਰ ਰਹਿੰਦੀ ਆ ਮੰਜੀ ਤੇ ਐਤਰਾ ਗੋਲੀ ਖਾ ਕੇ ਤੇ ਠੀਕ ਹੋ ਜਣੀ ਆ ਤੇ ਅੱਬਲ ਨਹੀਂ ਉਹ ਵੀ ਕਿਤੇ ਦਵਾਈ ਜਾਵਾ ਤੇ ਲਾਈਵ ਨਹੀਂ ਅੱਬਲ ਨਹੀਂ ਜਾਂਦੀ ਹਾਂਜੀ ਤੇ ਉਹ ਨਤ ਰਿਆ ਨਹੀਂ ਜਾਂਦਾ ਮੇਰ ਕੋ ਇਹੇ ਤਰ੍ਹਾਂ ਹੀ ਕਿ ਕੋ ਗੋਲੀ ਬੀਪੀ ਦੀ ਮਗਾਲੀ ਨਹੀਂ ਤੇ ਖਾ ਲਈ ਨਹੀਂ ਤੇ ਮੰਜੀ ਤੇ ਤੇ ਸਾਰਾ ਦਿਨ ਹੀ ਨਹੀਂ ਬਿਮਾਰ ਇੰਨੀ ਸਸਤਾ ਆਈਆਂ ਸ਼ਿਵਾ ਕਰਨ ਦੋ ਇੱਕ ਤਾਂ ਵੀ ਘਰ ਤੱਕ ਪਹੁੰਚ ਕੀਤੀ ਨਹੀਂ ਕਦੀ ਕੋ ਦਵਾਈ ਨਹੀਂ ਕਰਕੇ ਗਿਆ ਵੀ ਆਪੇ ਕਰਕੇ ਗਏ ਦਵਾਈ ਦਵਾਈ ਲੈਂਦੇ ਰਹਿਆ ਆ ਇਤਰਾ ਕਰਕੇ ਖਾਲੀ ਨਹੀਂ ਤੇ ਫਿਰ ਕੰਮ ਤਾਂ ਦਾ ਕੰਡਾ ਆਪਣੇ ਰੋਟੀ ਪਰ ਪਕੌੜਾ ਆਪਣੇ ਤੇ ਅਭਲ ਨਹੀਂ ਦਵਾਈ ਦੁੱਤੀ ਕੋਲ ਪਰ ਕਮਰੇ ਕਮਰੇ ਦੀ ਹਾਲਤ ਦੇ ਤੇ ਇਹਨੇ ਆਉਂਦੀ ਨੇ ਸਸਤਾ ਹੁੰਦੀ ਉਹਨਾਂ ਨੇ ਕਦੀ ਅੱਖਾਂ ਵੀ ਨਾ ਕਮਰੇ ਪੱਕੇ ਕਰਵਾ ਦਿੱਤੇ ਨਹੀਂ ਜੀ ਨਹੀਂ ਜੀ ਉਤਰਾ ਵੇਖਦੇ ਗਏ ਆ ਤੇ ਇਤਰਾ ਫੋਟੋਆਂ ਖਿੱਚ ਕੇ ਲੈ ਜਾਣੀਆਂ ਤੇ ਅੱਬ ਨਹੀਂ ਹੁਣ ਦਾਦੇ ਨਹੀਂ ਫੋਟੋਆਂ ਉਹਦੋਂ ਜਦੋਂ ਮਲੋ ਪਾਣੀ ਆ ਪੜਦੇ ਤੇ ਲੋਕ ਆਉਂਦੇ ਸਨ ਬਾਹਰਲੇ ਉਹਦੋਂ ਫੋਟੋ ਖਿੱਚ ਕੇ ਲੈ ਜਾਂਦੇ ਹਾਂਜੀ ਉਹਦੋਂ ਖਿੱਚ ਕੇ ਲੈ ਜਾਂਦੇ ਹਾਂ ਦਰਬਾਰ ਦੀ ਲੈ ਜਾਣੀ ਆ ਘਰ ਬਾਪ ਦੀ ਸਾਰਿਆਂ ਦੀ ਲੈ ਜਾਣੀ ਮਲੋ 2-2.5 ਮਹੀਨੇ ਤੋਂ ਵੱਧ ਹੋ ਗਿਆ ਹੁਣ ਕਦੀ ਕਹਨੇ ਪਹੁੰਚੇ ਨਹੀਂ ਕੋਈ ਨਹੀਂ ਆਇਆ ਜੀ ਨਹੀਂ ਕੋਈ ਨਹੀਂ ਆਇਆ ਹਾਂਜੀ ਤੇ ਇਹ ਪਰਿਵਾਰਕ ਮੈਂਬਰ ਸਭ ਜਿਨ੍ਹਾਂ ਨੇ ਸਾਰੀ ਗਾਸਤਾ ਦੱਸੀ ਕਿ ਜਦੋਂ ਪਾਣੀ ਆ ਐਨਐਵੀ ਵੀਰਜਾਂ ਸਮਾਜ ਸੇਵੀ ਸਹਾਇਤਾ ਤਾਂ ਆਉਂਦੀਆਂ ਰਹੀਆਂ ਨੇ ਪਰ ਉਹਨਾਂ ਦੇ ਵੱਲੋਂ ਮੈਡੀਸਨ ਜਾਂ ਹੋਰ ਰੋਜ਼ ਦੀਆਂ ਚੀਜ਼ ਕੋਈ ਵੀ ਚੀਜ਼ ਦੀ ਜਿਹੜੀ ਦਿੱਕਤ ਨਹੀਂ ਆਉਂਦੀ ਸੀ ਪਰ ਕਮਰਾਂ ਦੇ ਦੇਖ ਕੇ ਹਾਲਤ ਕਿਸੇ ਨੇ ਕੋਈ ਦਾਵਾ ਨਹੀਂ ਕੀਤਾ ਫੋਟੋ ਖਿੱਚ ਕੇ ਲੈ ਜਾਂਦੇ ਰਹੇ ਨੇ ਇੱਕ ਦਾਵਾ ਦੇ ਕੇ ਜੇ ਚੱਲ ਜਾਂਦੇ ਜੇ ਕਮਸ਼ਾਲ ਦੇ ਕੇ ਚੱਲ ਜਾਂਦੇ ਨੇ ਕਿ ਕਮਰੇ ਜਿਹੜੇ ਨੇ ਪਾਣੀ ਦੀ ਦੋ ਪੈਟਰ ਜਾਈਗਾ ਤਾਂ ਇਹਨਾਂ ਕਮਰਾਂ ਦੀ ਜਿਹੜਾ ਪੱਕਾ ਪ੍ਰਭਾਈ ਕਰ ਦਿੱਤੀ ਜਾਏਗੀ ਪਰ ਅਜੇ ਤੱਕ ਮੂਹਰ ਕੋਈ ਨਹੀਂ ਬੋਲ ਰਿਹਾ ਇਹਨਾਂ ਅੱਖਾਂ ਦੇ ਵਿੱਚ ਉਹਨਾਂ ਸਮਾਜ ਸੇਵੀ ਸਜਸਤਾ ਨੂੰ ਜਾਂ ਉਹ ਜਿਹੜੇ ਪਿੰਡ ਦੇ ਵਿੱਚ ਆਏ ਨੇ ਉਹਨਾਂ ਦੀ ਇੱਕ ਅਧੀਕ ਦੇ ਵਿੱਚ ਬੈਠੀਆਂ ਨੇ ਸੋ ਇਦਾਂ ਦੀ ਸਮਾਜ ਸੇਵੀ ਜਿਹੜੀ ਸਜਸਤਾ ਨੇ ਜਾਂ ਅਨਰ ਵੀਰ ਨੇ ਇਦਾਂ ਦੇ ਲੋੜਵੰਦ ਪਰਿਵਾਰਾਂ ਦੀ ਜਰੂਰ ਆ ਕੇ ਇੱਕ ਹੋਰੀ ਜਿਹੜੀ ਆ ਤਾਂ ਫਿਰ ਜੋ ਇਹਨਾਂ ਦੀ ਮਦਦ ਜੜੀ ਕਰਨਾ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰਿੰਗ ਖੁਸ਼ੀਪੁਰ